ਸਾਡੀ ਸਹਾਇਤਾ ਕਰੇ, ਸਾਡੇ ਬੱਚੇ ਨੂੰ ਠੀਕ ਠਾਕ ਸਾਡੇ ਕੋਲ ਰੜਪਾਵੇ। ਦੁਬਾਰਾ ਉਹਨਾਂ ਨੇ ਫੋਨ ਕੀਤਾ ਸਾਨੂੰ ਬੱਚੇ ਨੇ ਵੀ ਮੰਮਾ, ਮੈਂ ਇੱਦਾਂ ਫੜ ਹੋ ਗਿਆ ਇੱਥੇ, ਮੇਰੇ ਨਾਲ ਇੱਦਾਂ ਕੁਛ ਹੋਇਆ ਵੀ ਜਿੱਦਾਂ ਜੇਲ੍ਹ 'ਚ ਕਰ ਦਿੱਤਾ ਉਹਨਾਂ ਨੂੰ। ਅੱਗੇ ਉਹਨਾਂ ਨੂੰ ਫਿਰ ਜੇਲ੍ਹ 'ਚੋਂ ਕੱਢ ਕੇ ਉਹਨਾਂ ਨੂੰ ਧਮਕੀ ਦਿੱਤੀ ਹੈ ਵੀ ਜਾਂ ਤੁਹਾਨੂੰ ਕਰੰਟ ਲਾਵਾਂਗੇ, ਜਾਂ ਤੁਸੀਂ ਸਾਈਨ ਕਰੋ ਸਾਲ ਦੇ ਬੱਚੇ ਨੂੰ, ਅਤੇ ਜਾਂ ਤੁਸੀਂ ਸਾਡੀ ਕੰਟਰੀ 'ਚ ਭਰਤੀ ਹੋਵੋ। ਇੱਦਾਂ ਮੰਮਾ, ਮੇਰੇ ਕੋਲ ਫੋਨ ਵੀ ਉਹਨਾਂ ਨੇ ਖੋਹ ਲਿਆ, ਮੇਰੀ ਗੱਲ ਨਹੀਂ ਹੋਣੀ ਹੈਗੀ, ਟੈਨਸ਼ਨ ਨਹੀਂ ਤੁਸੀਂ ਲੈਣੀ ਵੀ ਇੱਦਾਂ ਦਾ ਮੈਨੂੰ ਫੜ ਲਿਆ, ਵੀ ਜਿੰਨੀ ਵੀ ਜਲਦੀ ਹੋਣ ਹੁੰਦਾ ਮੈਨੂੰ ਕਢਾਓ ਇੱਥੋਂ, ਵੀ ਮੈਨੂੰ ਅੱਗੇ ਲੜਾਈ 'ਚ ਲੈ ਜਾਣਗੇ। ਤੇ ਵੀ ਜਿੱਦਾਂ ਜੇਲ੍ਹ 'ਚ ਕਰ ਦਿੱਤਾ ਉਹਨਾਂ ਨੂੰ। ਅੱਗੇ ਉਹਨਾਂ ਨੂੰ ਫਿਰ ਜੇਲ੍ਹ 'ਚੋਂ ਕੱਢ ਕੇ ਉਹਨਾਂ ਨੂੰ ਧਮਕੀ ਦਿੱਤੀ ਹੈ ਵੀ ਜਾਂ ਤੁਹਾਨੂੰ ਕਰੰਟ ਲਾਵਾਂਗੇ, ਜਾਂ ਤੁਸੀਂ ਸਾਈਨ ਕਰੋ ਸਾਲ ਦੇ ਬੱਚੇ ਨੂੰ, ਅਤੇ ਜਾਂ ਤੁਸੀਂ ਸਾਡੀ ਕੰਟਰੀ 'ਚ ਭਰਤੀ ਹੋਵੋ। ਆਉਣ ਵਾਲਾ ਬਸ ਕੋਈ ਨਹੀਂ ਹੋਏ, ਡੈਡੀ ਇਹਨਾਂ ਦੀ ਖੇਤੀਬਾੜੀ ਕਰਦੇ, ਅਜੇ ਬੱਚੇ ਛੋਟੇ, 21 ਸਾਲ ਤੇ ਹੋਇਆ ਅਜੇ ਉਹਨੂੰ ਲੱਗੇ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਸੀਂ ਜੁੜੇ ਹੋ Punjabi365 ਦੇ ਨਾਲ। ਤੇ ਜਿਹੜਾ ਤੁਸੀਂ ਸੋਸ਼ਲ ਮੀਡੀਆ ਤੇ ਇੱਕ ਰੂਸ ਦੀ ਆਰਮੀ ਦੇ ਵਿੱਚ ਇੰਡੀਆ ਦੇ ਨੌਜਵਾਨਾਂ ਨੂੰ ਜਬਰੀ ਭਰਤੀ ਕਰਾਉਣਾ, ਸੋਸ਼ਲ ਮੀਡੀਆ ਤੇ ਬਹੁਤ ਸਾਰੀ ਵੀਡੀਓ ਵਾਇਰਲ ਹੋਈ ਹੈ ਤੇ ਉਹਦੇ ਵਿੱਚ ਇੱਕ ਨੌਜਵਾਨ ਪੰਜਾਬ ਦਾ ਵੀ ਹੈ ਤੇ ਇਹਨਾਂ ਨੂੰ ਵੀ ਜਿਹੜੀ ਜਾਣਕਾਰੀ ਉਹਨੇ ਉੱਥੇ ਫੋਨ ਕੀਤਾ।
ਲਾਏ ਬਸ।
ਤੇ ਯੂਕਰੇਨ ਔਰ ਰੂਸ ਦੀ ਆਪਸੀ ਲੜਾਈ ਹੋ ਰਹੀ ਆ, ਉਹਦੇ ਵਿੱਚ ਇੰਡੀਆ ਦੇ ਟੋਟਲ 12 ਨੌਜਵਾਨ ਹਨ, ਜਿਹਦੇ ਵਿੱਚੋਂ ਇੱਕ ਪੰਜਾਬ ਦਾ ਨੌਜਵਾਨ ਹੈ, ਜਿਹੜਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਬਲਾਚੌਰ ਬੇਟ ਦਾ ਰਹਿਣ ਵਾਲਾ ਹੈ ਤੇ ਉਹਦੇ ਪ੍ਰਕਾਰੀ ਵੱਖ-ਵੱਖ ਨੇਤਾਵਾਂ ਤੱਕ ਪਹੁੰਚੇ, ਉਹਨਾਂ ਅਫਸਰਾਂ ਤੱਕ ਪਹੁੰਚੇ ਤੇ ਇਹਨਾਂ ਦਾ ਬੱਚਾ ਜਿਹੜਾ ਸਹੀ ਸਲਾਮਤ ਘਰ ਵਾਪਸ ਆ ਜਾਵੇ। ਤੇ ਹੋਇਆ ਸੀ।
ਨਰਾਇਣ ਸਿੰਘ ਬੱਚੇ ਦਾ ਨਾਂ ਸੀ, ਪਲੱਸ 2 ਕੀਤੀ ਪਈ ਸੀ।
ਠੀਕ ਹੈ ਜੀ।
ਹਾਂਜੀ।
ਤੇ ਤੁਹਾਨੂੰ ਕਦਾਂ ਪਤਾ ਲੱਗਾ ਕਿ ਬੱਚਾ ਜਿਹੜਾ ਪਹਿਲਾਂ ਰੂਸ ਗਿਆ ਆ, ਉੱਥੇ ਆਰਮੀ 'ਚ ਭਰਤੀ ਹੋਇਆ, ਤੁਹਾਨੂੰ ਇਹਦੀ ਜਾਣਕਾਰੀ ਕਦੋਂ ਪਤਾ ਲੱਗੀ?
ਇਹ ਸਾਨੂੰ ਦੁਬਾਰਾ ਫੋਨ ਜਦੋਂ ਇਹਦੀ ਵੀ 10-15 ਦਿਨ ਹੋਏ ਗਏ ਤੇ
ਦਾ ਪਤਾ ਲੱਗਾ ਕਿ ਬੱਚਾ ਜਿਹੜਾ ਪਹਿਲਾਂ ਰੂਸ ਗਿਆ ਆ, ਉੱਥੇ ਆਰਮੀ 'ਚ ਭਰਤੀ ਹੋਇਆ, ਤੁਹਾਨੂੰ ਇਹਦੀ ਜਾਣਕਾਰੀ ਕਦੋਂ ਪਤਾ ਲੱਗੀ?
ਇਹ ਸਾਨੂੰ ਦੁਬਾਰਾ ਫੋਨ ਜਦੋਂ ਇਹਦੀ ਵੀ 10-15 ਦਿਨ ਹੋਏ ਗਏ ਤੇ ਦੁਬਾਰਾ ਉਹਨਾਂ ਨੇ ਫੋਨ ਕੀਤਾ ਸਾਨੂੰ ਬੱਚੇ ਨੇ ਵੀ ਮੰਮਾ, ਮੈਂ ਇੱਦਾਂ ਫੜ ਹੋ ਗਿਆ ਇੱਥੇ, ਮੇਰੇ ਨਾਲ ਇੱਦਾਂ ਕੁਛ ਹੋਇਆ ਵੀ ਜਿੱਦਾਂ ਜੇਲ੍ਹ 'ਚ ਕਰ ਦਿੱਤਾ ਉਹਨਾਂ ਨੂੰ। ਅੱਗੇ ਉਹਨਾਂ ਨੂੰ ਫਿਰ ਜੇਲ੍ਹ 'ਚੋਂ ਕੱਢ ਕੇ ਉਹਨਾਂ ਨੂੰ ਧਮਕੀ ਦਿੱਤੀ ਹੈ ਵੀ ਜਾਂ ਤੁਹਾਨੂੰ ਕਰੰਟ ਲਾਵਾਂਗੇ, ਜਾਂ ਤੁਸੀਂ ਸਾਈਨ ਕਰੋ ਸਾਲ ਦੇ ਬੱਚੇ ਨੂੰ, ਅਤੇ ਜਾਂ ਤੁਸੀਂ ਸਾਡੀ ਕੰਟਰੀ 'ਚ ਭਰਤੀ ਹੋਵੋ।
ਤੇ ਬੱਚਾ ਪਹਿਲੀ ਵਾਰ ਗਿਆ ਸੀਗਾ ਰੂਸ ਕੇ ਉਹ ਤੋਂ ਪਹਿਲਾਂ ਵੀ ਗਿਆ ਸੀ?
ਪਹਿਲਾਂ ਵੀ ਗਿਆ ਸੀ, ਪਹਿਲਾਂ ਵੀ 15 ਕੁ ਦਿਨ ਲਾ ਕੇ ਘੁੰਮ ਕੇ ਆ ਗਿਆ ਸੀ।
ਇਹ ਟੂਰਿਸਟ ਵੀਜ਼ੇ ਤੇ ਗਿਆ ਹੋਇਆ ਸੀਗਾ?
ਟੂਰਿਸਟ ਵੀਜ਼ੇ 'ਤੇ ਗਿਆ ਸੀ।
ਤੇ ਜਦੋਂ ਉਹ ਉੱਥੇ ਪਹੁੰਚਿਆ ਸੀ, ਪਹਿਲਾਂ ਵੀ ਪਹੁੰਚਿਆ ਤਾਂ ਪਹਿਲਾਂ ਸਹੀ ਸਲਾਮਤ ਵਾਪਸ ਆ ਗਿਆ, ਇਦਾਂ ਦੀ ਗੱਲ ਨਹੀਂ ਹੋਈ ਸੀ?
ਇੱਦਾਂ ਦੀ ਗੱਲ ਕੋਈ ਨਹੀਂ ਹੋਈ।
ਤੇ ਹੁਣ ਜਿਹੜੀ ਇਹ ਕਿੰਨੇ ਕੁ ਦਿਨ ਹੋ ਗਏ ਸੀਗੇ ਉੱਥੇ ਗਏ ਨੂੰ?
ਇਹ ਜਦੋਂ 15 ਕੁ ਦਿਨ ਹੋਏ ਨਾ ਗਏ ਦੇ, 15 ਦਿਨਾਂ ਬਾਅਦ ਸਾਨੂੰ ਮੈਸੇਜ ਆਇਆ ਵੀ ਇੱਦਾਂ ਮੰਮਾ, ਮੇਰੇ ਕੋਲ ਫੋਨ ਵੀ ਉਹਨਾਂ ਨੇ ਖੋਹ ਲਿਆ, ਮੇਰੀ ਗੱਲ ਨਹੀਂ ਹੋਣੀ ਹੈਗੀ, ਟੈਨਸ਼ਨ ਨਹੀਂ ਤੁਸੀਂ ਲੈਣੀ ਵੀ ਇੱਦਾਂ ਦਾ ਮੈਨੂੰ ਫੜ ਲਿਆ, ਵੀ ਜਿੰਨੀ ਵੀ ਜਲਦੀ ਹੋਣ ਹੁੰਦਾ ਮੈਨੂੰ ਕਢਾਓ ਇੱਥੋਂ, ਵੀ ਮੈਨੂੰ ਅੱਗੇ ਲੜਾਈ 'ਚ ਲੈ ਜਾਣਗੇ।
ਕੀ ਗੱਲ ਕਿਸੇ ਦੇ ਨਾਲ ਜਾਂ ਸਰਪੰਚ ਦੇ ਨਾਲ ਜਾਂ ਕਿਸੇ ਹੋਰ ਸਰਕਾਰੀ ਵਿਭਾਗ ਦੇ ਵਿੱਚ ਕਿ ਸਾਡੇ ਬੱਚੇ ਨਾਲ ਇੱਦਾਂ ਸਾਨੂੰ ਫੋਨ ਆਇਆ?
ਨਹੀਂ, ਅਜੇ ਨਹੀਂ ਅਸੀਂ ਕਿਸੇ ਨਾਲ ਵੀ ਕੀਤੀ। ਇਹ ਤਾਂ ਕੱਲ੍ਹ ਦੀ ਜ਼ਿਆਦਾ ਵਾਰਸ ਕੀਤੀ ਹੈ ਗੱਲ ਅਸੀਂ, ਸਾਡੇ ਨਾਲ ਇਹ ਕੁਛ ਹੋਇਆ ਬੱਚਿਆਂ ਨਾਲ, ਜਿੰਨੀ ਵੀ ਜਲਦੀ ਹੁੰਦਾ ਬੱਚਾ ਕਢਾਓ ਸਾਡਾ ਬਾਹਰ।
ਤੇ ਮੈਂ ਗੱਲ ਕਰ ਰਿਹਾ ਸੀ ਗਰਲੋਂ ਬੇਟ ਦੇ ਉਸ ਨੌਜਵਾਨ ਦੀ ਗੱਲ, ਜਿਹੜਾ ਰੂਸ ਦੇ ਵਿੱਚ, ਬੇਲਾਰੂਸ ਦੱਸਦੇ ਆ, ਕਿਉਂਕਿ ਤੁਸੀਂ ਸੋਸ਼ਲ ਮੀਡੀਆ ਤੇ ਸਾਰਿਆਂ ਨੇ ਵੀਡੀਓ ਦੇਖੀ ਆ ਕਿ ਭਾਰਤ ਦੇ ਜਿਹੜੇ 12 ਨੌਜਵਾਨ, ਜਿਹਦੇ ਵਿੱਚ ਪੰਜਾਬ ਦਾ ਇੱਕ ਨੌਜਵਾਨ ਆ ਗਰਲੋਂ ਬੇਟ ਦਾ, ਤੇ ਉਹਨਾਂ ਦੀ ਮਾਂ ਜਿਹੜੀ ਆ, ਪੂਰਾ ਪਰਿਵਾਰ ਜਿਹੜਾ ਫਰਿਆਦ ਕਰ ਰਿਹਾ ਕਿ ਸਾਡੇ ਬੱਚੇ ਨੂੰ ਸਹੀ ਸਲਾਮਤ ਘਰ ਵਾਪਸ ਲੈ ਕੇ ਆਓ। ਤੇ ਤਕਰੀਬਨ ਅੱਜ ਤੀਜਾ ਮੰਥ ਹੋ ਗਿਆ ਉਹਨੂੰ ਇਸ ਆਪਣੀ ਪੰਜਾਬ ਦੀ ਧਰਤੀ ਤੋਂ ਗਏ ਹੋਏ, ਇਸ ਘਰ ਤੋਂ ਗਏ ਹੋਏ। ਹੁਣ ਇਹ ਪ੍ਰਸ਼ਾਸਨ ਨੂੰ ਤੇ ਉਹਨਾਂ ਸਾਰਿਆਂ ਨੇਤਾਵਾਂ ਨੂੰ ਤੇ ਭਾਰਤ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਸਾਡੇ ਬੱਚੇ ਨੂੰ ਉਸ ਜੰਗ ਮੈਦਾਨ ਦੇ ਵਿੱਚ, ਜਿੱਥੇ ਕਿ ਆਰਮੀ ਦੇ ਵਿੱਚ ਉਹਨਾਂ ਨੂੰ ਜ਼ਬਰਦਸਤੀ ਸਾਈਨ ਕਰਵਾ ਕੇ ਉਹਨਾਂ ਨੂੰ ਭਰਤੀ ਕਰ ਲਿਆ ਗਿਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਪ੍ਰਸ਼ਾਸਨ ਨੂੰ ਕੀ ਬੇਨਤੀ?
ਅਸੀਂ ਇਹੀ ਕਹਿੰਦੇ, ਸਾਡਾ ਬੱਚਾ ਠੀਕ ਠਾਕ ਸਾਡੇ ਕੋਲ ਆਵੇ ਬਸ।
ਉਸ ਜੰਗ ਮੈਦਾਨ ਦੇ ਵਿੱਚ, ਜਿੱਥੇ ਕਿ ਆਰਮੀ ਦੇ ਵਿੱਚ ਉਹਨਾਂ ਨੂੰ ਜ਼ਬਰਦਸਤੀ ਸਾਈਨ ਕਰਵਾ ਕੇ ਉਹਨਾਂ ਨੂੰ ਭਰਤੀ ਕਰ ਲਿਆ ਗਿਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਪ੍ਰਸ਼ਾਸਨ ਨੂੰ ਕੀ ਬੇਨਤੀ?
ਅਸੀਂ ਇਹੀ ਕਹਿੰਦੇ, ਸਾਡਾ ਬੱਚਾ ਠੀਕ ਠਾਕ ਸਾਡੇ ਕੋਲ।
ਪਰਿਵਾਰ ਵਿੱਚ ਹੋਰ ਕੌਣ ਕੌਣ ਹੈ ਕਮਾਉਣ ਵਾਲਾ?
ਕਮਾਉਣ ਵਾਲਾ ਬਸ ਕੋਈ ਨਹੀਂ ਹੋਇਆ, ਡੈਡੀ ਇਹਨਾਂ ਦੇ ਖੇਤੀਬਾੜੀ ਕਰਦੇ। ਅਜੇ ਬੱਚੇ ਛੋਟੇ, 21 ਸਾਲ ਤੇ ਹੋਇਆ ਅਜੇ ਉਹਨੂੰ ਲੱਗੇ ਨੂੰ।
ਗਰਲੋਂ ਬੇਟ ਦਾ ਨਰਾਇਣ ਸਿੰਘ ਜਿਹੜਾ 21 ਸਾਲ ਦਾ ਸੀਗਾ ਤੇ ਇੱਥੋਂ ਕਿਉਂਕਿ ਵਿਦੇਸ਼ ਜਾਂਦਾ ਆ ਪੰਜਾਬ ਦੇ ਨੌਜਵਾਨ ਕਿ ਚੰਗੇ ਭਵਿੱਖ ਲਈ, ਰੋਜੀ ਰੋਟੀ ਕਮਾਉਣ ਲਈ, ਪਰਿਵਾਰ ਚੰਗਾ ਜੀਵਨ ਬਤੀਤ ਕਰ ਸਕੇ, ਇਸ ਲਈ ਜਿਹੜੇ ਆਪਣੇ ਪਰਿਵਾਰ ਨੂੰ ਛੱਡ ਕੇ ਵਿਦੇਸ਼ਾਂ ਵਿੱਚ ਜਾਂਦੇ ਆ, ਜਦੋਂ ਏਜੰਟਾਂ ਥਰੂ ਜਾਂ ਕਿਸੇ ਹੋਰ ਕਾਰਨ ਉਹ ਇੱਦਾਂ ਦੀਆਂ ਮੁਸੀਬਤਾਂ ਵਿੱਚ ਫਸ ਜਾਂਦੇ ਆ ਤੇ ਪਿੱਛੇ ਪਰਿਵਾਰ ਦਾ ਕੀ ਹਾਲ ਹੁੰਦਾ। ਜਿਹੜਾ ਭਾਰਤ ਸਰਕਾਰ ਨਾਲ ਰਾਬਤਾ ਕਰਕੇ ਜ਼ਰੂਰ ਇੱਕ ਵਾਰ ਇਸ ਪਰਿਵਾਰ ਨੂੰ ਉਸ ਬੱਚੇ ਦੇ ਨਾਲ ਜ਼ਰੂਰ ਮਿਲਾਪ ਕੀਤਾ ਜਾਵੇ। ਤੇ ਤੁਸੀਂ Punjabi365 ਦੇਖਦੇ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।